ਪਰਮ ਸਨਮਾਨ ਸਤਿਕਾਰਯੋਗ ਸਾਹਿਬ ਸਤਿਗੁਰੂ ਗੁਰੂ ਗਰੀਬ ਨਵਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ, ਦੀਨ ਦਿਆਲ ਗੁਰਦੇਵ ਪਿਤਾ ਜੀ ਦੇ ਪਾਵਨ ਦਰਬਾਰ ਅੰਦਰ ਸੁਭਾਇਮਾਨ ਜੁੜ ਬੈਠੀ ਸਮੂਹ ਸਾਧ ਸੰਗਤ ਜੀ, ਬੜੇ ਪਿਆਰ ਨਾਲ ਹਾਜ਼ਰੀਆਂ ਲਵਾ ਰਹੇ ਹੋ। ਸਤਿਗੁਰੂ ਜੀ ਦੀ ਅੰਮ੍ਰਿਤ ਬਾਣੀ ਦਾ ਆਪ ਜੀ ਨੇ ਪਾਠ ਸ਼ਰਵਣ ਕੀਤਾ। ਅਸੀਂ ਚਾਰ ਪਦੇ ਪੜ੍ਹੇ ਨੇ ਅਸ਼ਟਪਦੀ ਦੀ ਸੰਪੂਰਨਤਾ ਵਾਲੇ। 424 ਅੰਗ ਤੇ ਇਹ ਸ਼ਬਦ ਦਰਜ ਹੈ। ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਪਾਵਨ ਬਚਨ ਹੈ ਜੀ। ਅੱਜ ਇਹਨਾਂ ਅੰਮ੍ਰਿਤ ਬਚਨਾਂ ਨੂੰ ਆਪਾਂ ਵਿਚਾਰਨਾ। ਸੋ ਆਓ ਕੁਝ ਕਹਿਣ ਸੁਣਨ ਤੋਂ ਪਹਿਲਾਂ ਫਤਿਹ ਕਰਿਓ ਪ੍ਰਵਾਨ ਤੇ ਪਿਆਰ ਸਹਿਤ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦਾ ਅੰਮ੍ਰਿਤ ਬਚਨ ਹੈ। ਮਹਾਰਾਜ ਫਰਮਾ ਰਹੇ ਨੇ ਸ੍ਰੀ ਗੁਰੂ ਅਮਰਦਾਸ ਜੀ ਕਿ ਸੱਚਾ ਸ਼ਬਦ ਸੱਚੀ ਹੈ ਬਾਣੀ। ਕਿ ਜਿਹੜਾ ਉਹ ਪਰਮਾਤਮਾ ਹੈ, ਉਹ ਪਰਮਾਤਮਾ ਵੀ ਅਬਿਨਾਸੀ ਹੈ, ਸੱਚਾ ਹੈ। ਸੱਚਾ ਤੋਂ ਭਾਵ ਇੱਥੇ ਝੂਠ ਸੱਚ ਵਾਲਾ ਸੱਚਾ ਨਹੀਂ ਹੈ। ਇੱਥੇ ਸੱਚ ਤੋਂ ਭਾਵ, ਸੱਚੇ ਤੋਂ ਭਾਵ ਹੈ ਜਿੰਨੇ ਹਮੇਸ਼ਾ ਸੰਸਾਰ ਤੇ ਰਹਿਣਾ, ਜਿਹੜਾ ਸਦੀਵੀ ਹੈ, ਜਿਹਨੂੰ ਮਹਾਰਾਜ ਨੇ ਆਦ ਸੱਚ ਜੁਗਾਦ ਸੱਚ ਹੈ ਪੀ ਸੱਚ ਨਾਨਕ ਹੋਸੀ ਪੀ ਸੱਚ। ਉਹ ਪਰਮਾਤਮਾ, ਮਹਾਰਾਜ ਨੇ ਆਖਿਆ ਪਰਮਾਤਮਾ ਵੀ ਸਦੀਵੀ ਹੈ, ਹਮੇਸ਼ਾ ਰਹਿਣ ਵਾਲਾ ਹੈ, ਉਹਦਾ ਸ਼ਬਦ ਵੀ ਸਦੀਵੀ ਹੈ। ਤੇ ਸਾਧ ਸੰਗਤ, ਉਸ ਪਰਮਾਤਮਾ ਦੇ ਮੁਖ ਵਿੱਚੋਂ ਨਿਕਲੀ ਹੋਈ ਬਾਣੀ ਵੀ ਸਦੀਵੀ ਹੈ। ਕਿਉਂਕਿ ਜੇ ਪਰਮਾਤਮਾ ਸਦੀਵੀ ਹੈ ਤੇ ਇਹ ਬਾਣੀ ਵੀ ਤੇ ਧੁਰ ਦਰਗਾਹ ਤੋਂ ਆਈ ਹੋਈ ਬਾਣੀ ਹੈ ਨਾ। ਮਹਾਰਾਜ ਤਾਂ ਹੀ ਸਤਿਗੁਰੂ ਜੀ ਦਾ ਵੀ ਤੇ ਬਚਨ ਹੈ ਕਿ ਹਉ ਆਪਹੁ ਬੋਲ ਨਾ ਜਾਣਦਾ, ਮੈਂ ਕਹਿਆ ਸਭ ਹੁਕਮਾਓ ਜੋ। ਕਿ ਜਿਵੇਂ ਰੱਬ ਦਾ ਹੁਕਮ ਹੈ, ਇਹ ਰੱਬ ਦੇ ਬਚਨ ਨੇ। ਗੁਰੂ ਨਾਨਕ ਜੀ ਵੀ ਆਖਦੇ ਮੈਂ ਨਹੀਂ ਬੋਲਦਾ, ਇਹ ਖਸਮ ਬੋਲਦਾ। ਜੈਸੀ ਮੈਂ ਆਵੇ ਖਸਮ ਕੀ ਬਾਣੀ ਤੈਸੜਾ ਕਰੀ ਗਿਆਨ ਵੇ ਲਾਲੋ। ਜੇ ਪਰਮਾਤਮਾ ਸਦੀਵੀ ਹੈ, ਪਰਮਾਤਮਾ ਦੇ ਮੁਖ ਵਿੱਚੋਂ ਨਿਕਲਣ ਵਾਲੀ ਬਾਣੀ ਵੀ ਸੱਚੀ ਹੈ, ਉਹ ਸ਼ਬਦ ਵੀ ਸੱਚਾ ਹੈ। ਤੇ ਮਹਾਰਾਜ ਆਖਦੇ ਆ ਗੁਰਮੁਖ ਜੁਗ ਜੁਗ ਆਖ ਵਖਾਣੀ, ਜਿਹੜੇ ਗੁਰੂ ਵਾਲੇ ਬਣਦੇ ਆ ਜੁਗਾਂ ਜੁਗਾਂਤਰਾਂ ਤੋਂ ਉਹ ਆਪਣੇ ਮੁਖ ਚੋਂ ਇਸ ਬਾਣੀ ਨੂੰ ਆਖਦੇ ਆਏ ਆ, ਇਸ ਬਾਣੀ ਦਾ ਵਖਿਆਨ ਕਰਦੇ ਆਏ। ਸਾਧ ਸੰਗਤ, ਇਹ ਬਾਣੀ ਕੇਵਲ ਜੇ ਅਸੀਂ ਕਹਿ ਲਈਏ ਵੀ ਬਾਣੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਤੋਂ ਬਾਅਦ ਆਈ ਹੈ, ਨਹੀਂ, ਬਾਣੀ ਪਹਿਲਾਂ ਵੀ ਆਈ ਹੈ। ਜਿਹੜੇ ਸ਼ਬਦ ਅਕਾਲ ਪੁਰਖ ਪਰਮਾਤਮਾ ਦੀ ਸਿਫਤ ਦੇ ਨੇ, ਵਡਿਆਈ ਦੇ ਨੇ, ਉਹਦੀ ਉਮਤ ਦੇ ਨੇ, ਉਹ ਬਾਣੀ ਹੈ। ਹੁਣ ਭਗਤ ਜੈਦੇਵ ਸਾਹਿਬ, ਬਾਬਾ ਫਰੀਦ ਸਾਹਿਬ, ਇਹ ਤੇ ਗੁਰੂ ਨਾਨਕ ਜੀ ਤੋਂ ਵੀ ਪਹਿਲਾਂ ਹੋਇਆ ਨਾ ਸਾਰੇ ਭਗਤ, ਪਰ ਅਸੀਂ ਉਹਨਾਂ ਦੀ ਬਾਣੀ ਪੜ੍ਹਦੇ ਆ। ਭਾਵ ਇਹ ਬਾਣੀ ਪਹਿਲਾਂ ਵੀ ਆਈ ਹੈ, ਕਿਉਂਕਿ ਹਜ਼ੂਰ ਆਖਦੇ ਧੁਰ ਕੀ ਬਾਣੀ ਆਈ ਜਿਨ ਸਗਲੀ ਚਿੰਤ ਮਿਟਾਈ। ਹੁਣ ਪਰਮਾਤਮਾ ਪਤਾ ਨਹੀਂ ਕਦੋਂ ਦਾ ਹੈ, ਕੋਈ ਨਹੀਂ ਜਾਣਦਾ। ਤੇ ਜਿੰਨੇ ਵੀ ਸੰਸਾਰ ਵਿੱਚ ਭਗਤ ਵੱਖ-ਵੱਖ ਸਮੇਂ ਤੇ ਹੋਏ, ਤੇ ਸਾਧ ਸੰਗਤ ਉਹ ਆਪਣੇ ਮੁਖ ਚੋਂ ਜਦੋਂ ਵੀ ਵਾਹਿਗੁਰੂ ਨਿਰੋਲ ਪਰਮਾਤਮਾ ਦੀ ਸਿਫਤ ਕਰਦੇ, ਵਡਿਆਈ ਕਰਦੇ, ਸਮਝ ਲਓ ਮਾਲਕ ਦੀ ਬਾਣੀ ਨੂੰ ਗਾਉਂਦੇ। ਮਹਾਰਾਜ ਤਾਂ ਕਹਿ ਰਿਹਾ, ਸੱਚਾ ਸ਼ਬਦ ਸੱਚੀ ਹੈ ਬਾਣੀ, ਗੁਰਮੁਖ ਜੁਗ ਜੁਗ ਆਖ ਵਖਾਣੀ। ਜਿਹੜੇ ਗੁਰਮੁਖ ਇਸ ਬਾਣੀ ਨਾਲ ਜੁੜੇ, ਜਿਹੜੇ ਭਗਤ ਇਸ ਬਾਣੀ ਨਾਲ ਜੁੜੇ, ਬਾਣੀ ਨੂੰ ਜਿਨ੍ਹਾਂ ਨੇ ਪੜ੍ਹਿਆ, ਇਹ ਗੁਰਬਾਣੀ ਧੁਰ ਦਰਗਾਹ ਤੋਂ ਆਈ ਤੇ ਉਹਨਾਂ ਭਗਤਾਂ ਨੂੰ ਫਿਰ ਆਪਣੇ ਨਾਲ ਹੀ ਸੱਚਖੰਡ ਲੈ ਗਈ। ਜਿਹੜਾ ਬਾਣੀ ਨਾਲ ਜੁੜਦਾ ਹੈ, ਬਾਣੀ ਨਾਲ ਜੁੜਨ ਦਾ ਸਬਬ ਹੀ ਇਹ ਹੈ, ਲਾਭ ਹੀ ਇਹ ਹੈ। ਇਹ ਗੁਰੂ ਗੋਬਿੰਦ ਸਿੰਘ ਜੀ ਨੂੰ ਪੁੱਛਿਆ ਸਿੱਖ ਨੇ ਇੱਕ ਵਾਰ ਕਿ ਮਹਾਰਾਜ, ਸਾਰੇ ਗੁਰੂ ਸਾਹਿਬਾਨ ਆਪ ਜੀ ਹਮੇਸ਼ਾ ਕਹਿੰਦੇ ਹੋ ਬਾਣੀ ਪੜ੍ਹੋ, ਬਾਣੀ ਨਾਲ ਜੁੜੋ, ਬਾਣੀ ਸੁਣੋ। ਮਹਾਰਾਜ, ਇਸ ਬਾਣੀ ਨਾਲ ਜੁੜ ਕੇ ਹੋਏਗਾ ਕੀ? ਇਸ ਬਾਣੀ ਨੂੰ ਪੜ੍ਹ ਕੇ ਮਿਲੇਗਾ ਕੀ? ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਉਦਾਹਰਨ ਦੇ ਕੇ ਸਮਝਾਉਣਾ ਕੀਤਾ। ਮਹਾਰਾਜ ਇੱਕ ਤੀਰ ਚਲਾਉਂਦੇ ਆ ਨਾ, ਤੁਸੀਂ ਸਭ ਨੇ ਸਾਖੀ ਸੁਣੀ ਹੋਈ ਹੈ। ਮਹਾਰਾਜ ਤੀਰ ਚਲਾਉਂਦੇ ਆ ਤੇ ਕਹਿ ਦਿੱਤਾ, ਸਿੱਖੋ ਤੀਰ ਲੱਭ ਕੇ ਲੈ ਕੇ ਆਓ। ਤੀਰ ਲੱਭਿਆ ਨਹੀਂ ਉਹ। ਮੈਂ ਇਸ ਸੰਖੇਪ ਵਿੱਚ ਗੱਲ ਕਰਨ ਲੱਗਾ। ਹਜ਼ੂਰ ਨੇ ਦੂਜਾ ਤੀਰ ਚਲਾਇਆ, ਉਹ ਤੀਰ ਨਜ਼ਰ ਤੇ ਆਉਂਦਾ ਹੈ ਆਕਾਸ਼ ਵਿੱਚ ਜਾਂਦਿਆਂ, ਪਰ ਨਹੀਂ ਲੱਭਾ। ਸਤਿਗੁਰ ਨੇ ਤੀਜਾ ਤੀਰ ਚਲਾਇਆ, ਉਹ ਵੀ ਤੀਰ ਨਹੀਂ ਲੱਭਾ। ਸਿੱਖ ਥੱਕ ਹਾਰ ਕੇ ਵਾਪਸ ਆ ਗਏ। ਕਹਿ ਦਿੱਤਾ, ਮਹਾਰਾਜ ਤੀਰ ਚੱਲਦਾ ਤੇ ਨਜ਼ਰ ਆਉਂਦਾ ਹੈ, ਆਸਮਾਨ ਵਿੱਚ ਜਾਂਦਾ ਵੀ ਨਜ਼ਰ ਆਉਂਦਾ, ਪਰ ਲੱਭਦਾ ਨਹੀਂ। ਇੰਜ ਲੱਗਦਾ ਜਿਵੇਂ ਧਰਤੀ ਤੇ ਆਇਆ ਹੀ ਨਾ ਹੋਵੇ, ਤੀਰ ਆਸਮਾਨ ਵਿੱਚ ਹੀ ਗਾਇਬ ਹੋ ਗਿਆ ਹੋਵੇ। ਮਹਾਰਾਜ ਕਹਿਣ ਲੱਗੇ, ਸੱਚ ਹੈ, ਤੀਰ ਲੱਭਣੇ ਵੀ ਨਹੀਂ ਸਨ, ਤੀਰ ਤਾਂ ਲੱਭਦੇ ਜੇ ਧਰਤੀ ਤੇ ਡਿੱਗਦੇ, ਤੀਰ ਧਰਤੀ ਤੇ ਡਿੱਗੇ ਹੀ ਨਹੀਂ। ਕਹਿਣ ਲੱਗੇ, ਮਹਾਰਾਜ ਇਹ ਕਿਵੇਂ? ਸਤਿਗੁਰੂ ਜੀ ਕਹਿਣ ਲੱਗੇ, ਜਿਹੜੇ ਤੀਰ ਮੈਂ ਚਲਾਏ ਸਨ ਉਹਨਾਂ ਤੀਰਾਂ ਨੂੰ ਹੁਮਾ ਪੰਛੀ ਦੇ ਖੰਭ ਮੜੇ ਹੋਏ ਸਨ। ਹੁਮਾ ਪੰਛੀ ਆਸਮਾਨ ਵਿੱਚ ਰਹਿਣ ਵਾਲਾ ਪੰਛੀ ਹੈ, ਇਹ ਧਰਤੀ ਤੇ ਨਹੀਂ ਆਉਂਦਾ। ਆਸਮਾਨ ਵਿੱਚ ਹੀ ਆਂਡੇ ਦਿੰਦਾ, ਆਸਮਾਨ ਵਿੱਚ ਹੀ ਇਹਦੇ ਬੱਚੇ ਨਿਕਲਦੇ, ਆਸਮਾਨ ਵਿੱਚ ਹੀ ਇਹਦੇ ਬੱਚੇ ਵੱਡੇ ਹੋ ਜਾਂਦੇ, ਇਹ ਧਰਤੀ ਤੇ ਆਉਂਦਾ ਹੀ ਨਹੀਂ ਕਦੇ। ਤੇ ਇਸ ਪੰਛੀ ਦੇ ਖੰਭਾਂ ਦੀ ਇਹ ਮਨੋਤ ਹੈ ਵੀ ਜਿਹੜੀ ਚੀਜ਼ ਇਸ ਪੰਛੀ ਦੇ ਖੰਭਾਂ ਨਾਲ ਬੰਨ੍ਹ ਦਿੱਤੀ ਜਾਂਦੀ ਹੈ, ਖੰਭ ਉਸ ਚੀਜ਼ ਨੂੰ ਆਪਣੇ ਦੇਸ਼ ਹੀ ਲੈ ਜਾਂਦੇ ਆ, ਉਹ ਧਰਤੀ ਤੇ ਰਹਿਣ ਹੀ ਨਹੀਂ ਦਿੰਦੇ। ਮਹਾਰਾਜ ਕਹਿਣ ਲੱਗੇ, ਇਹਨਾਂ ਤੀਰਾਂ ਨੂੰ ਹੁਮਾ ਪੰਛੀ ਦੇ ਖੰਭ ਮੜੇ ਪਏ ਸਨ, ਜਦੋਂ ਮੈਂ ਚਲਾਏ ਆ ਤੇ ਆਖ ਦਿੱਤਾ, ਉਹ ਪੰਛੀ ਦੇ ਖੰਭ ਤੀਰਾਂ ਨੂੰ ਧਰਤੀ ਤੇ ਨਹੀਂ ਉਹਨਾਂ ਨੇ ਆਉਣ ਦਿੱਤਾ, ਉਹ ਆਪਣੇ ਨਾਲ ਆਪਣੇ ਮੁਲਕ ਹੀ ਲੈ ਗਏ ਜਿੱਥੋਂ ਉਹ ਆਏ ਸਨ। ਮਹਾਰਾਜ ਨੇ ਆਖਿਆ, ਉਸੇ ਤਰ੍ਹਾਂ ਬਾਣੀ ਹੈ, ਜਿੱਥੋਂ ਬਾਣੀ ਆਈ ਹੈ, ਜਿਹੜਾ ਗੁਰਬਾਣੀ ਨਾਲ ਜੁੜ ਜਾਏਗਾ, ਸ਼ਬਦ ਨਾਲ ਜੁੜ ਜਾਏਗਾ, ਇਹ ਬਾਣੀ ਉਹਨੂੰ ਸੱਚਖੰਡ ਹੀ ਲੈ ਜਾਏਗੀ, ਕਿਉਂਕਿ ਬਾਣੀ ਸਿੱਧੀ ਸੱਚਖੰਡ ਵਿੱਚੋਂ ਆਈ ਹੈ। ਬਾਣੀ ਸੱਚਖੰਡ ਵਿੱਚੋਂ ਆਈ ਹੈ ਨਾ। ਮਹਾਰਾਜ ਨੇ ਤਾਂ ਆਖਿਆ, ਗੁਰਮੁਖ ਜੁਗ ਜੁਗ ਆਖ ਵਖਾਣੀ। ਜੁਗਾਂ ਜੁਗਾਂਤਰਾਂ ਤੋਂ ਹਰ ਯੁੱਗ ਵਿੱਚ ਗੁਰਮੁਖ ਪਿਆਰ ਵਾਲੇ ਇਸ ਬਾਣੀ ਨੂੰ ਆਖਦੇ ਆਏ ਆ, ਬਾਣੀ ਦਾ ਵਖਿਆਨ ਕਰਦੇ ਆਏ ਆ। ਇਸ ਕਰਕੇ ਭਲਿਆ ਜਿਹੜੇ ਬਾਣੀ ਨਾਲ ਜੁੜੇ ਆ, ਬਾਣੀ ਉਹਨਾਂ ਨੂੰ ਆਪਣੇ ਮੁਲਕ ਹੀ ਲੈ ਗਈ ਹੈ। ਤਾਂ ਮਹਾਰਾਜ ਕਹਿੰਦੇ ਸਨ, ਬਾਣੀ ਨਾਲ ਜੁੜੋ, ਬਾਣੀ ਨੂੰ ਪੜ੍ਹੋ। ਸਾਧ ਸੰਗਤ, ਅਗਲਾ ਬਚਨ ਮਹਾਰਾਜ ਨੇ ਕੀਤਾ। ਹਜ਼ੂਰ ਕਹਿਣ ਲੱਗੇ, ਮਨਮੁਖ ਮੋਹੇ ਭਰਮ ਭੁਲਾਣੀ। ਗੁਰਮੁਖ ਤੇ ਬਾਣੀ ਪੜ੍ਹਦਾ, ਗੁਰਮੁਖ ਤੇ ਬਾਣੀ ਸੁਣਦਾ, ਬਾਣੀ ਨਾਲ ਜੁੜਦਾ, ਪਰ ਦੂਜੇ ਪਾਸੇ ਮਨਮੁਖ ਬੰਦਾ ਉਹ ਸੰਸਾਰ ਦੇ ਪਦਾਰਥਾਂ ਦੇ ਮੋਹ ਵਿੱਚ ਭਰਮ ਜਾਂਦਾ ਹੈ, ਉਹ ਪਰਮਾਤਮਾ ਨੂੰ ਭੁਲਾ ਦਿੰਦਾ ਹੈ, ਉਹ ਬਾਣੀ ਨਹੀਂ ਪੜ੍ਹਦਾ, ਨਾਮ ਨਹੀਂ ਜਪਦਾ। ਮਹਾਰਾਜ ਕਹਿਣ ਲੱਗੇ, ਮਨਮੁਖ ਮੋਹੇ ਭਰਮ ਭੁਲਾਣੀ, ਬਿਨ ਨਾਵੈ ਸਭ ਫਿਰੈ ਬਉਰਾਣੀ। ਆ ਜਿੰਨੀਆਂ ਵੀ ਜੀਵ ਇਸਤਰੀਆਂ ਜਿਹੜੀਆਂ ਨਾਮ ਨਹੀਂ ਜਪਦੀਆਂ ਨਾ, ਮਹਾਰਾਜ ਕਹਿਣ ਲੱਗੇ ਭਾਈ ਨਾਮ ਤੋਂ ਬਿਨਾਂ ਸਭ ਬੌਰੀਆਂ ਹੋਈਆਂ ਫਿਰਦੀਆਂ ਨੇ। ਨਾਮ ਤੋਂ ਬਿਨਾਂ ਤੇ ਇਹਨਾਂ ਨੂੰ ਕੋਈ ਪੁੱਛਦਾ ਹੀ ਨਹੀਂ ਹੈ। ਨਾਮ ਦੇ ਨਾਲ ਹੀ ਇਹਨਾਂ ਦੀ ਕਦਰ ਪੈਂਦੀ ਹੈ, ਨਾਮ ਨਾਲ ਇਹਨਾਂ ਦੀ ਇੱਥੇ ਵਡਿਆਈ, ਅੱਗੇ ਵੀ ਵਡਿਆਈ ਹੁੰਦੀ ਹੈ। ਸਤਿਗੁਰੂ ਜੀ ਆਖਦੇ ਆ, ਇਸ ਕਰਕੇ ਭਾਈ ਬਿਨ ਨਾਵੈ ਸਭ ਫਿਰੈ ਬਉਰਾਣੀ। ਫਿਰ ਅਗਲਾ ਬਚਨ ਕੀਤਾ, ਹਜ਼ੂਰ ਕਹਿਣਗੇ, ਤੀਨ ਭਵਨ ਮੈਂ ਏਕਾ ਮਾਇਆ, ਮੂਰਖ ਪੜ ਪੜ ਦੂਜਾ ਭਾਉ ਦ੍ਰਿੜਾਇਆ। ਰੱਬ ਦੀ ਬਣਾਈ ਹੋਈ ਮਾਇਆ, ਜਿਹਦਾ ਇੱਕ ਹੀ ਕੰਮ ਰਿਹਾ ਹੈ ਸ਼ੁਰੂ ਤੋਂ ਲੈ ਕੇ ਜਦੋਂ ਦੀ ਇਹ ਬਣੀ ਹੈ, ਮਾਇਆ ਦਾ ਇੱਕ ਹੀ ਕੰਮ ਰਿਹਾ, ਇਹ ਰੱਬ ਨਾਲੋਂ ਤੋੜਦੀ ਹੈ। ਸੰਸਾਰ ਨਾਲ ਬੰਦੇ ਦਾ ਪਿਆਰ ਵਧਾਉਂਦੀ ਹੈ ਤੇ ਨਿਰੰਕਾਰ ਨਾਲੋਂ ਇਹਨੂੰ ਤੋੜ ਦਿੰਦੀ ਹੈ। ਜਿਹੜੇ ਮਨਮੁਖ ਬੰਦੇ ਆ, ਸਮਝ ਲਓ ਮਾਇਆ ਦੇ ਅਧੀਨ ਹੀ ਚੱਲਦੇ ਆ ਜੀ ਬੰਦੇ। ਮਹਾਰਾਜ ਇੱਥੇ ਕਹਿੰਦੇ ਆ, ਜਿਹੜੀ ਮਾਇਆ ਹੈ ਇਹ ਕੇਵਲ ਇਸ ਧਰਤੀ ਤੇ ਥੋੜਾ ਵਿਆਪਦੀ ਹੈ ਵੀ ਮ੍ਰਿਤ ਮੰਡਲ ਤੇ ਜਨਮ ਲੈਣ ਵਾਲੇ ਜੀਵਾਂ ਤੇ ਮਾਇਆ ਦਾ ਰੋਹ ਪੈਂਦਾ, ਮਾਇਆ ਦਾ ਜ਼ੋਰ ਚੱਲਦਾ ਹੈ। ਸਤਿਗੁਰੂ ਜੀ ਕਹਿਣ ਲੱਗੇ, ਜਿਹੜੀ ਮਾਇਆ ਹੈ ਨਾ, ਜਿਵੇਂ ਪਰਮਾਤਮਾ ਸਾਰੇ ਬ੍ਰਹਿਮੰਡ ਵਿੱਚ ਵਿਆਪਕ ਹੈ, ਉਸੇ ਤਰ੍ਹਾਂ ਜਿਹੜੀ ਮਾਇਆ ਹੈ ਇਹਦਾ ਪਸਾਰਾ ਵੀ ਬਹੁਤ ਵੱਡਾ ਹੈ। ਇਹਦਾ ਪਸਾਰਾ ਵੀ ਬਹੁਤ ਵੱਡਾ ਹੈ, ਕਿਉਂਕਿ ਰੱਬ ਦੀ ਪੈਦਾ ਕੀਤੀ ਹੋਈ ਮਾਇਆ ਹੈ ਨਾ। ਮਹਾਰਾਜ ਕਹਿਣ ਲੱਗੇ, ਤਿੰਨਾਂ ਲੋਕਾਂ ਵਿੱਚ ਇਸ ਮਾਇਆ ਦਾ ਬੋਲਬਾਲਾ ਰਿਹਾ, ਤਿੰਨਾਂ ਲੋਕਾਂ ਵਿੱਚ। ਤੀਨ ਭਵਨ ਮਹਿ ਏਕਾ ਮਾਇਆ, ਜਿਸ ਮਾਇਆ ਦਾ ਜ਼ੋਰ ਤਿੰਨਾਂ ਲੋਕਾਂ ਵਿੱਚ ਹੈ। ਤੇ ਮਹਾਰਾਜ ਕਹਿਣ ਲੱਗੇ, ਇਸ ਮ੍ਰਿਤ ਮੰਡਲ ਤੇ ਜਿਹੜੇ ਲੋਕ ਇਸ ਮਾਇਆ ਦੇ ਪ੍ਰਭਾਵ ਹੇਠਾਂ ਨੇ, ਉਹਨਾਂ ਨੇ ਕੀ ਕੀਤਾ? ਨਾਮ ਤੇ ਜਪਿਆ ਨਹੀਂ, ਬੰਦਗੀ ਤੇ ਕੀਤੀ ਨਹੀਂ। ਸਤਿਗੁਰੂ ਜੀ ਕਹਿਣ ਲੱਗੇ, ਗ੍ਰੰਥ ਪੜ੍ਹ ਪੜ੍ਹ ਕੇ, ਪੋਥੀਆਂ ਪੜ੍ਹ ਪੜ੍ਹ ਕੇ ਉਹਨਾਂ ਦੇ ਅੰਦਰ ਪਿਆਰ ਨਹੀਂ ਪੈਦਾ ਹੋਇਆ, ਉਹਨਾਂ ਅੰਦਰ ਸ਼ਰਧਾ ਨਹੀਂ ਪੈਦਾ ਹੋਈ, ਉਹਨਾਂ ਦੇ ਅੰਦਰ ਵਾਹਿਗੁਰੂ ਜੀ ਦੇ ਨਾਲ ਉਹ ਪ੍ਰੀਤ ਨਹੀਂ ਪੈਦਾ ਹੋਈ ਜਿਹੜੀ ਪ੍ਰੀਤ ਪੈਦਾ ਹੋਣੀ ਚਾਹੀਦੀ ਸੀ। ਸਗੋਂ ਹੋਇਆ ਕੀ ਹੈ? ਕਹਿ ਦਿੱਤਾ, ਰੱਬ ਵਾਲੇ ਪਾਸਿਓਂ ਟੁੱਟ ਕੇ ਹੰਕਾਰ ਵਿੱਚ, ਮੋਹ ਵਿੱਚ ਖਜਿਤ ਹੋ ਕੇ, ਲੋਭ ਵਿੱਚ ਪੈ ਕੇ, ਵਿਕਾਰਾਂ ਵਿੱਚ ਪੈ ਕੇ, ਰੱਬ ਵਾਲੇ ਪਾਸਿਓਂ ਇੱਕ ਪਾਸੇ ਹੋ ਕੇ ਮਾਇਆ ਵਾਲੇ ਪਾਸੇ ਜੁੜ ਗਏ। ਭਾਵ ਦੂਜਾ ਪਾਸਾ ਉਹਨਾਂ ਨੇ ਪੱਕਾ ਕਰ ਲਿਆ, ਪੱਕੇ ਦਾਅਵੇਦਾਰ ਬਣ ਗਏ ਮਾਇਆ ਵਾਲੇ ਪਾਸਿਓਂ, ਰੱਬ ਵਾਲੇ ਪਾਸਿਓਂ ਨਹੀਂ। ਹਜ਼ੂਰ ਆਖਦੇ ਦੂਜਾ ਭਾਉ ਦ੍ਰਿੜਾਇਆ, ਦੂਜੇ ਭਾਉ ਤੋਂ ਭਾਵ ਹੈ ਮਾਇਆ ਨਾਲ ਰੱਬ ਨਾਲ ਪਿਆਰ ਨਹੀਂ, ਮਾਇਆ ਨਾਲ ਪਿਆਰ ਪੈ ਗਿਆ ਉਹਨਾਂ ਦਾ, ਤੇ ਉਹ ਉਹਨਾਂ ਨੇ ਪੱਕਾ ਕਰ ਲਿਆ। ਜਿਵੇਂ ਗੁਰਮੁਖ ਨਾਮ ਜਪਣਾ ਪੱਕਾ ਕਰ ਦਿਆ ਨਾ, ਵੀ ਅਸੀਂ ਨਾਮ ਜਪੇ ਬਿਨਾਂ ਨਹੀਂ ਰਹਿ ਸਕਦੇ, ਅਸੀਂ ਤੇ ਨਾਮ ਤੋਂ ਬਗੈਰ ਇੱਕ ਪਲ ਕੱਢਣਾ ਔਖਾ ਹੋ ਜਾਂਦਾ ਹੈ। ਉਸੇ ਤਰ੍ਹਾਂ ਮਨਮੁਖ ਬੰਦੇ ਕਹਿੰਦੇ ਆ ਵੀ ਅਸੀਂ ਤੇ ਮਾਇਆ ਬਿਨਾਂ ਨਹੀਂ ਰਹਿ ਸਕਦੇ, ਅਸੀਂ ਤੇ ਵਿਕਾਰਾਂ ਬਿਨਾਂ ਨਹੀਂ ਰਹਿ ਸਕਦੇ। ਉਹਨਾਂ ਨੇ ਵਿਕਾਰ ਪੱਕੇ ਕਰ ਲਿਆ ਜੀ, ਉਹ ਨਹੀਂ ਰਹਿ ਸਕਦੇ। ਉਸੇ ਤਰ੍ਹਾਂ ਮਹਾਰਾਜ ਕਹਿੰਦੇ ਆ, ਬਹੁ ਕਰਮ ਕਮਾਵੈ ਦੁੱਖ ਸਬਾਇਆ। ਉਹ ਭਾਵੇਂ ਲੱਖ ਕਰਮ ਕਰੀ ਜਾਣ ਜੀ, ਪਰ ਉਹਨਾਂ ਲੱਖਾਂ ਕਰਮਾਂ ਵਿੱਚੋਂ ਕਦੀ ਸੁੱਖ ਨਹੀਂ ਲੱਭਣਾ, ਉਹਨਾਂ ਦੇ ਕਰਮਾਂ ਵਿੱਚੋਂ ਹਮੇਸ਼ਾ ਦੁੱਖ ਹੀ ਲੱਭਦਾ ਹੈ। ਸਾਧ ਸੰਗਤ, ਜਦੋਂ ਕਰਮ ਮਾਇਆ ਦੇ ਅਧੀਨ ਹੋਣ ਤੇ ਦੱਸੋ ਕਰਮ ਕਦੀ ਸੁੱਖ ਦੇ ਸਕਦੇ ਆ? ਜੇ ਬੰਦਾ ਮਾਇਆ ਦੇ ਅਧੀਨ ਹੋ ਕੇ, ਹਉਮੈ ਦੇ ਅਧੀਨ ਹੋ ਕੇ ਇਹ ਜਪ ਤਪ ਵੀ ਕਰੀ ਚੱਲੇ ਨਾ, ਤੇ ਕਵੇ ਮੈਂ ਬੜੇ ਗ੍ਰੰਥ ਪੜ੍ਹਿਆ ਜੀ, ਮੈਂ ਮੰਤਰ ਜਾਣਦਾ। ਮਹਾਰਾਜ ਕਹਿਣ ਲੱਗੇ ਆ ਮੰਤਰ ਆ ਜਪ ਤਪ ਤੈਨੂੰ ਸੁੱਖ ਨਹੀਂ ਦੇ ਸਕਦੇ, ਕਿਉਂਕਿ ਸਾਰੇ ਮਾਇਆ ਦੇ ਪ੍ਰਭਾਵ ਹੇਠਾਂ ਹੋਏ। ਇਹ ਇਹਨਾਂ ਵਿੱਚੋਂ ਰੱਬ ਨਾਲ ਪਿਆਰ ਤੇ ਨਜ਼ਰ ਆਉਂਦਾ ਹੀ ਨਹੀਂ। ਇਹ ਤੇ ਲੋਭ ਵਿੱਚ ਪੜਦਾ ਪਿਆ, ਇਹ ਤੇ ਆਪਣੇ ਸਵਾਰਥ ਲਈ ਪੜਦਾ ਪਿਆ। ਮਹਾਰਾਜ ਕਹਿਣ ਲੱਗੇ ਆ ਫਿਰ ਤੇਰੇ ਕਰਮ ਕਮਾਏ ਹੋਏ ਸੁੱਖ ਦੇਣ ਵਾਲੇ ਨਹੀਂ, ਇਹ ਤੇ ਦੁੱਖ ਦੇਣ ਵਾਲੇ ਬਣਦੇ ਆ। ਤੇ ਜੇ ਸੁੱਖ ਹੀ ਚਾਹੁੰਦਾ ਹੁੰਦਾ ਨਾ ਭਲਿਆ, ਫਿਰ ਤੈਨੂੰ ਸਮਝ ਆਉਂਦੀ। ਤੂੰ ਮਾਇਆ ਦੀ ਸੇਵਾ ਕਰਨੀ ਸ਼ੁਰੂ ਕਰ ਦਿੱਤੀ ਹੈ, ਕਿਤੇ ਗੁਰੂ ਦੀ ਸੇਵਾ ਕਰਦਾ ਤੇ ਪਤਾ ਲੱਗਦਾ ਸੁੱਖ ਮਿਲਦਾ ਕਿਵੇਂ ਹੈ। ਤੂੰ ਤੇ ਮਾਇਆ ਦਾ ਚਾਕਰ ਬਣ ਗਿਆ, ਤੂੰ ਤੇ ਮਾਇਆ ਦਾ ਸੇਵਕ ਬਣ ਗਿਆ। ਸੇਵਕ ਬਣਨਾ ਸੀ ਗੁਰੂ ਦਾ, ਜਿਸ ਗੁਰੂ ਦੀ ਸੇਵਾ ਕਰਕੇ ਸੁੱਖ ਪੈਦਾ ਹੁੰਦਾ ਹੈ। ਮਹਾਰਾਜ ਨੇ ਬਚਨ ਕੀਤਾ ਨਾ ਕਿ ਗੁਰ ਸੇਵਾ ਤੇ ਸੁਖ ਊਪਜੈ, ਫਿਰ ਦੁੱਖ ਨਾ ਲੱਗੈ ਹੈ ਨਾ। ਮਹਾਰਾਜ ਆਖਦੇ ਆ ਮਾਇਆ ਦੀ ਵੀ ਸੇਵਕ ਬਹੁਤ ਬਣਦੇ ਆ, ਪਰ ਮਾਇਆ ਦਾ ਸੇਵਕ ਬਣ ਕੇ ਪੱਲੇ ਕੁਝ ਨਹੀਂ ਪੈਂਦਾ। ਗੁਰੂ ਜੀ ਦਾ ਸੇਵਕ ਬਣ ਕੇ ਬੰਦਾ ਕੁਝ ਨਾ ਕੁਝ ਆਪਣੇ ਦਰ ਤੇ ਪ੍ਰਵਾਨ ਕਰਵਾ ਲੈਂਦਾ, ਕੁਝ ਨਾ ਕੁਝ ਰੱਬ ਦੇ ਦਰ ਤੋਂ ਲੈ ਲੈਂਦਾ, ਝੋਲੀ ਵਿੱਚ ਪਵਾ ਲੈਂਦਾ। ਮਹਾਰਾਜ ਨੇ ਤਾਂ ਆਖਿਆ, ਸਤਿਗੁਰ ਸੇਵ ਸਦਾ ਸੁਖ ਪਾਇਆ। ਮਨਮੁਖਾਂ ਨੇ ਹਮੇਸ਼ਾ ਕਰਮ ਕਮਾ ਕਮਾ ਕੇ ਦੁੱਖ ਹੀ ਪਾਇਆ, ਪਰ ਜਿਹੜੇ ਸਤਿਗੁਰ ਦੀ ਸੇਵਾ ਕਰਦੇ ਆ, ਨਾਮ ਜਪ ਕੇ ਉਹਨਾਂ ਨੇ ਸੁੱਖ ਪਾਇਆ। ਫਿਰ ਅੱਗੇ ਮਹਾਰਾਜ ਕਹਿਣ ਲੱਗੇ ਜਿਹੜੇ ਗੁਰਮੁਖ ਸੇਵਾ ਕਰਦੇ ਆ, ਨਾਮ ਜਪਦੇ ਆ ਨਾ, ਉਹਨਾਂ ਨੂੰ ਪਰਮਾਤਮਾ ਦਾ ਸ਼ਬਦ ਦੀ ਵਿਚਾਰ ਮਿੱਠੀ ਲੱਗਦੀ ਹੈ। ਅੰਮ੍ਰਿਤ ਮੀਠਾ ਸ਼ਬਦ ਵਿਚਾਰ ਅਨ ਦਿਨ ਭੋਗੇ ਹਉਮੈ ਮਾਰ। ਜਦੋਂ ਗੁਰੂ ਦਾ ਸ਼ਬਦ ਮਿੱਠਾ ਲੱਗਣਾ ਸ਼ੁਰੂ ਹੋ ਜਾਏ, ਇਹ ਨਾ ਹੋਵੇ ਬੰਦਾ ਨਾਮ ਜਪੇ ਤੇ ਉਬਾਸੀਆਂ ਆਈ ਜਾਣ, ਬੰਦਾ ਨਾਮ ਜਪੇ ਤੇ ਨੀਂਦ ਆਈ ਜਾਵੇ। ਮਹਾਰਾਜ ਕਹਿਣ ਲੱਗੇ ਪਿਆਰ ਨਹੀਂ ਹੈ, ਉਹ ਤੇ ਬੰਦਾ ਬੱਦਾ ਚੱਟੀ ਵਾਲਾ ਕੰਮ ਕਰਦਾ, ਮਜਬੂਰ ਜਿਹਾ ਹੋ ਕੇ ਕਰੀ ਜਾਂਦਾ। ਸਤਿਗੁਰੂ ਜੀ ਕਹਿਣ ਲੱਗੇ ਜਿਨ੍ਹਾਂ ਦਾ ਪਿਆਰ ਹੁੰਦਾ, ਜਿਨ੍ਹਾਂ ਨੂੰ ਨਾਮ ਮਿੱਠਾ ਲੱਗਦਾ ਨਾ, ਉਹ ਚਾਵਾਂ ਨਾਲ ਬਾਣੀ ਪੜ੍ਹਦੇ ਆ।
ਉਹ ਤੇ ਆਪਣੇ ਮਨ ਦੀ ਸੰਤੁਸ਼ਟੀ ਲਈ ਬਾਣੀ ਪੜ੍ਹਦੇ ਆ। ਸਤਿਗੁਰੂ ਜੀ ਵੇਖੋ, ਜਿਹੜੀ ਚੀਜ਼ ਮਿੱਠੀ ਲੱਗੇਗੀ ਬੰਦਾ ਸ਼ੌਂਕ ਨਾਲ ਚਾਅ ਨਾਲ ਖਾਏਗਾ ਨਾ ਉਹ, ਤੇ ਜਿਹੜੀ ਚੀਜ਼ ਉਹਨੂੰ ਮਿੱਠੀ ਨਹੀਂ ਲੱਗਦੀ ਪਰ ਮਜਬੂਰੀ ਨਾਲ ਖਾਣੀ ਪੈਂਦੀ ਹੈ, ਬੰਦਾ ਹੋਰ ਤਰ੍ਹਾਂ ਮੂੰਹ ਕਰੇਗਾ, ਨਾਲੇ ਖਾਈ ਜਾਵੇਗਾ, ਨਾਲੇ ਮੂੰਹ ਹੋਰ ਤਰ੍ਹਾਂ ਬਣਾਈ ਜਾਏਗਾ। ਪਰ ਜਿਹੜੀ ਚੀਜ਼ ਸਵਾਦ ਲੱਗਦੀ ਹੈ ਉਹ ਸ਼ੌਂਕ ਨਾਲ ਖਾਏਗਾ। ਮਹਾਰਾਜ ਕਹਿਣ ਲੱਗੇ ਗੁਰਮੁਖਾਂ ਨੂੰ ਗੁਰੂ ਦਾ ਸ਼ਬਦ ਮਿੱਠਾ ਲੱਗਦਾ ਹੈ, ਬਾਣੀ ਮਿੱਠੀ ਲੱਗਦੀ ਹੈ। ਉਹ ਜਦੋਂ ਵੀ ਬਾਣੀ ਪੜ੍ਹਦੇ ਆ, ਬਾਣੀ ਗਾਉਂਦੇ ਆ, ਉਹਨਾਂ ਨੂੰ ਆਨੰਦ ਮਿਲਦਾ ਹੈ। ਮਹਾਰਾਜ ਕਹਿਣ ਲੱਗੇ ਫਿਰ ਹਰ ਰੋਜ਼ ਬਾਣੀ ਦਾ ਅਭਿਆਸ ਕਰਨਾ ਤੇ ਇਸੇ ਬਾਣੀ ਦੇ ਅਭਿਆਸ ਵਿੱਚੋਂ ਉਹਨਾਂ ਦੇ ਮਨ ਸਾਫ਼ ਹੁੰਦੇ ਆ ਜੀ। ਜੇ ਕਿਤੇ ਅੰਦਰ ਥੋੜ੍ਹੀ ਬਹੁਤੀ ਹਉਮੈ ਹੋਵੇ, ਕੋਈ ਵਿਕਾਰ ਹੋਣ, ਤੇ ਇਹ ਬਾਣੀ, ਇਹ ਸੇਵਾ ਨਾਲੋਂ ਨਾਲ ਉਹਨਾਂ ਦੇ ਅੰਦਰਲੇ ਮਨਾਂ ਨੂੰ ਸਾਫ਼ ਕਰੀ ਜਾਂਦੀ ਹੈ। ਤਾਂ ਮਹਾਰਾਜ ਨੇ ਆਖਿਆ ਅੰਨ ਦਿਨ ਭੋਗੇ ਹਉਮੈ ਮਾਰ। ਉਹ ਦੁਨੀਆ ਦੇ ਸਾਰੇ ਸੁੱਖ ਭੋਗਦਾ ਪਰ ਹਉਮੈ ਨੂੰ ਨਾਸ਼ ਕਰਕੇ। ਫਿਰ ਅੱਗੇ ਬਚਨ ਕਿਹਾ, ਸਹਿਜ ਆਨੰਦ ਕਿਰਪਾ ਧਾਰ, ਨਾਮ ਰਤੇ ਸਦਾ ਸੱਚ ਪਿਆਰ। ਜਿਨ੍ਹਾਂ ਨੇ ਨਾਮ ਜਪਿਆ, ਬਾਣੀ ਪੜ੍ਹੀ, ਸ਼ਬਦ ਜਿਨ੍ਹਾਂ ਨੂੰ ਮਿੱਠਾ ਲੱਗਿਆ, ਸਾਧ ਸੰਗਤ ਗੁਰੂ ਜੀ ਦੀ ਕਿਰਪਾ ਦੇ ਸਦਕਾ ਉਹਨਾਂ ਨੂੰ ਆਤਮਿਕ ਆਨੰਦ ਦੀ ਪ੍ਰਾਪਤੀ ਹੁੰਦੀ ਹੈ, ਆਤਮਿਕ ਅਡੋਲਤਾ ਦੀ ਪ੍ਰਾਪਤੀ ਹੁੰਦੀ ਹੈ, ਤੇ ਉਹਨਾਂ ਦੇ ਜੀਵਨ ਵਿੱਚ ਹਮੇਸ਼ਾ ਸਹਿਜ, ਸੁੱਖ, ਆਨੰਦ, ਇਹ ਸਾਰੀਆਂ ਦਾਤਾਂ ਹਮੇਸ਼ਾ ਬਣੀਆਂ ਰਹਿੰਦੀਆਂ ਨੇ। ਸਹਿਜ ਆਨੰਦ ਕਿਰਪਾ ਧਾਰ, ਨਾਮ ਰਤੇ ਸਦਾ ਸੱਚ ਪਿਆਰ। ਤੇ ਸਾਧ ਸੰਗਤ ਜੀ ਵਾਹਿਗੁਰੂ ਜੀ ਦੇ ਨਾਮ ਵਿੱਚ ਰਤੇ ਰਹਿੰਦੇ ਆ ਤੇ ਸਦਾ ਪਰਮਾਤਮਾ ਨਾਲ ਪਿਆਰ ਪਾਉਂਦੇ ਆ। ਜਿਹੜਾ ਪਰਮਾਤਮਾ ਸੱਚ ਹੈ, ਉਹ ਸੱਚੇ ਰੱਬ ਨਾਲ ਪਿਆਰ ਪਾਉਂਦੇ ਆ। ਇਸ ਮਾਇਆ ਨਾਲ, ਪਦਾਰਥਾਂ ਦੇ ਨਾਲ ਹੀ ਉਹਨਾਂ ਦੀ ਸਾਂਝ ਹੈਗੀ, ਕਿਉਂਕਿ ਇੰਨੀ ਕੁ ਸਮਝ ਉਹਨਾਂ ਨੂੰ ਹੈ ਕਿ ਸਾਰਾ ਸੰਸਾਰ, ਸੰਸਾਰ ਦੇ ਪਦਾਰਥ ਤੇ ਝੂਠ ਨੇ, ਪਰ ਜਿਹੜਾ ਪਰਮਾਤਮਾ ਹੈ ਉਹ ਸਦੀਵੀ ਹੈ, ਉਹ ਸੱਚ ਹੈ। ਤੇ ਫਿਰ ਉਹ ਪਰਮਾਤਮਾ ਨਾਲ ਹੀ ਐਸੀ ਮਹਾਨ ਸਾਂਝ ਪਾਉਂਦੇ ਆ। ਅਖੀਰ ਦਾ ਜਿਹੜਾ ਪਦ ਹੈ ਜੀ, ਬੜਾ ਪਿਆਰਾ ਬਚਨ ਕੀਤਾ ਉੱਥੇ ਮਹਾਰਾਜ ਕਹਿਣ ਲੱਗੇ, ਹਰ ਜਪ ਪੜੀਐ ਗੁਰ ਸ਼ਬਦ ਵਿਚਾਰ। ਹਰੀ ਨੂੰ ਜਪਣਾ ਤੇ ਪੜ੍ਹਨਾ ਕਿਹਨੂੰ ਹੈ? ਬਾਣੀ ਨੂੰ ਪੜ੍ਹਨਾ। ਵਿਚਾਰਨਾ ਕਿਹਨੂੰ ਹੈ? ਬਾਣੀ ਨੂੰ ਹੀ ਵਿਚਾਰਨਾ। ਹਰ ਜਪ ਪੜੀਐ ਗੁਰ ਸ਼ਬਦ ਵਿਚਾਰ।
ਫਿਰ ਕਹਿੰਦੇ ਹਰ ਜਪ ਪੜੀਐ, ਜਦੋਂ ਹਰੀ ਨੂੰ ਜਪੇਗਾ, ਹਰੀ ਦੀ ਸਿਫਤ ਦੀ ਬਾਣੀ ਨੂੰ ਪੜ੍ਹੇਗਾ, ਜਿਹੜੀ ਹਉਮੈ ਤੈਨੂੰ ਪਲ ਪਲ ਰੱਬ ਨਾਲੋਂ ਦੂਰ ਕਰਦੀ ਹੈ। ਕਹਿ ਦਿੱਤਾ ਹਰੀ ਨੂੰ ਜਪ ਕੇ ਬਾਣੀ ਨੂੰ ਪੜ੍ਹ ਕੇ ਇਸ ਹਉਮੈ ਦਾ ਖਾਤਮਾ ਹੋਣਾ ਹੈ। ਇਹ ਬਾਣੀ ਨੇ ਤੇ ਹਉਮੈ ਨੂੰ ਮਾਰਨਾ, ਕਿਉਂਕਿ ਬਾਣੀ ਬੰਦੇ ਦੇ ਅੰਦਰ ਨਿਮਰਤਾ ਲੈ ਕੇ ਆਉਂਦੀ ਹੈ, ਬਾਣੀ ਬੰਦੇ ਦੇ ਆਪੇ ਨੂੰ ਜਣਾਉਂਦੀ ਹੈ। ਤੇ ਜਦੋਂ ਬੰਦੇ ਦਾ ਅੰਦਰਲਾ ਮਰ ਜਾਂਦਾ ਹੈ, ਜਦੋਂ ਅੰਦਰੋਂ ਮੈਂ ਖਤਮ ਹੋ ਜਾਂਦੀ ਹੈ, ਤੇ ਮੈਂ ਖਤਮ ਹੋਏਗੀ ਤੇ ਬੰਦੇ ਦੀ ਹਉਮੈ ਵੀ ਮਿਟੇਗੀ ਨਾ। ਆਪਾ ਮਾਰ ਲੈਣਾ ਹੀ ਨਿਮਰਤਾ ਵਿੱਚ ਆਉਣਾ, ਤੇ ਜਦੋਂ ਆਪਾ ਬੰਦੇ ਦਾ ਮਰਦਾ ਹੈ ਤੇ ਸਾਧ ਸੰਗਤ ਜੀ ਕੁਦਰਤੀ ਗੱਲ ਹੈ ਕਿ ਬੰਦੇ ਦੇ ਜੀਵਨ ਵਿੱਚੋਂ ਹਉਮੈ ਦਾ ਖਾਤਮਾ ਹੁੰਦਾ ਹੈ ਤੇ ਨਿਮਰਤਾ ਦੇ ਅੰਦਰ ਗੁਰੂ ਦੇ ਚਰਨਾਂ ਵਿੱਚ ਬੰਦਾ ਟਿਕ ਜਾਂਦਾ ਹੈ। ਹਜ਼ੂਰ ਨੇ ਉਹੀ ਗੱਲ ਕਹੀ, ਕਹਿ ਦਿੱਤਾ ਭਾਈ ਹਰ ਜਪ ਪੜੀਐ ਹਉਮੈ ਮਾਰ। ਫਿਰ ਅੱਗੇ ਕਹਿੰਦੇ ਹਰ ਜਪੀਐ ਭਏ ਸੱਚ ਪਿਆਰ। ਜਿਨ੍ਹਾਂ ਨੇ ਹਰੀ ਨੂੰ ਜਪਿਆ, ਹਰੀ ਨੂੰ ਪੜ੍ਹਿਆ, ਭਾਈ ਉਹਨਾਂ ਦਾ ਪਿਆਰ ਵਾਹਿਗੁਰੂ ਨਾਲ ਸੱਚਾ ਪੈ ਗਿਆ। ਸਾਧ ਸੰਗਤ ਤੇ ਪਿਆਰ ਪਾਉਣਾ ਰੱਬ ਨਾਲ, ਇਹ ਗੁਰੂ ਦੀ ਕਿਰਪਾ ਤੋਂ ਬਿਨਾਂ ਨਹੀਂ ਪੈਂਦਾ। ਬਾਣੀ ਪੜ੍ਹਨ ਵਾਲੇ ਬਹੁਤ ਕਈ ਵਾਰ ਮਿਲਦੇ ਆ ਆਪਾਂ ਨੂੰ, ਨਾਮ ਜਪਣ ਵਾਲੇ ਬਹੁਤ ਮਿਲਦੇ ਆ, ਪਰ ਪਿਆਰ ਵਾਲੇ ਬਹੁਤ ਘੱਟ ਮਿਲਦੇ ਆ। ਜਿਹੜੇ ਪਿਆਰ ਵਿੱਚ ਬਾਣੀ ਪੜ੍ਹਦੇ ਆ ਨਾ, ਜਿਹੜੇ ਪਿਆਰ ਵਿੱਚ ਬਾਣੀ ਨੂੰ ਗਾਉਂਦੇ ਆ, ਤੇ ਜਿਹੜਾ ਧਰਮ ਹੈ ਇਹ ਸਾਰਾ ਧਰਮ ਦਾ ਵਿਸ਼ਾ ਹੈ ਹੀ ਪਰਮਾਰਥ ਦਾ, ਪਿਆਰ ਦਾ ਹੈ। ਜਿਨ੍ਹਾਂ ਨੇ ਗੁਰੂ ਨਾਲ ਪਿਆਰ ਕੀਤਾ ਹੈ ਨਾ ਜੀ, ਗੁਰੂ ਸਾਹਿਬ ਜੀ ਨੇ ਰਹਿਮਤਾਂ ਤੇ ਬਖਸ਼ਿਸ਼ਾਂ ਵੀ ਉਹਨਾਂ ਨੂੰ ਹੀ ਨਿਵਾਜ ਕੇ ਦਿੱਤੀਆਂ ਨੇ, ਕਿਉਂਕਿ ਪਿਆਰ ਇੱਕ ਬਹੁਤ ਵੱਡੀ ਚੀਜ਼ ਹੈ। ਜਿੱਥੇ ਪ੍ਰੇਮ, ਵੇਖੋ ਜਿਹੜਾ ਪ੍ਰੇਮ ਹੈ ਨਾ, ਪ੍ਰੇਮ ਦੇ ਅਰਥ ਚਲੋ ਵਿਦਵਾਨਾਂ ਨੇ ਵੱਖ-ਵੱਖ ਕੀਤੇ ਆ, ਪਰ ਪ੍ਰੇਮ ਦੇ ਅਰਥ ਮਹਾਂਪੁਰਖ ਵੀ ਕਰਿਆ ਕਰਦੇ ਸਨ। ਉਹ ਆਖਦੇ ਸਨ ਪ੍ਰੇਮ ਉਦੋਂ ਲੱਗਦਾ ਪਤਾ ਵੀ ਪ੍ਰੇਮ ਹੈ ਜਦੋਂ ਬੰਦੇ ਦੀ ਜ਼ਿੰਦਗੀ ਚੋਂ ਮੈਂ ਪਰੇ ਹੋ ਜਾਏ। ਪ੍ਰੇਮ ਦਾ ਅਰਥ ਹੈ ਪਰੇ ਮੈਂ। ਜਿੱਦਣ ਗੁਰਮੁਖ ਨੇ ਆਪਣੇ ਜੀਵਨ ਚੋਂ ਆਪਣੀ ਹੋਂਦ ਨੂੰ, ਆਪਣੀ ਮੈਂ ਨੂੰ ਪਰੇ ਕਰ ਦਿੱਤਾ, ਉਦਣ ਉਹ ਕਹੇਗਾ ਕਿ ਅੱਜ ਮੇਰਾ ਰੱਬ ਨਾਲ ਪ੍ਰੇਮ ਹੈ। ਕਿਉਂਕਿ ਜਿੱਥੇ ਪ੍ਰੇਮ ਹੁੰਦਾ ਉੱਥੋਂ ਪਿਆਰੇ ਤੋਂ ਬਿਨਾਂ ਸੁੱਝਦਾ ਹੀ ਨਹੀਂ ਕੁਝ। ਹਰ ਪਲ ਉਹੀ ਚੇਤੇ ਆਉਂਦਾ, ਅੱਖਾਂ ਸਾਹਮਣੇ ਉਹੀ ਆਉਂਦਾ, ਉਹਦੀ ਯਾਦ ਅੰਦਰ ਹਰ ਪਲ ਚੇਤੇ ਰਹਿੰਦੀ ਹੈ ਜੇ ਰੱਬ ਨਾਲ ਪ੍ਰੇਮ ਹੁੰਦਾ ਹੈ।
ਕਿਉਂਕਿ ਜਿਹਦੇ ਨਾਲ ਪ੍ਰੇਮ ਹੋਏਗਾ, ਬੰਦੇ ਨੂੰ ਹਰ ਪਲ ਉਹੀ ਚੇਤੇ ਰਹਿੰਦਾ, ਉਹਦੇ ਬਿਨਾਂ ਬੰਦੇ ਨੂੰ ਕੋਈ ਸੁੱਝਦਾ ਨਹੀਂ ਹੈ। ਮਹਾਰਾਜ ਨੇ ਆਖਿਆ, ਜਿਨ੍ਹਾਂ ਦਾ ਰੱਬ ਨਾਲ ਪ੍ਰੇਮ ਹੈ, ਉਹਨਾਂ ਨੂੰ ਕੋਈ ਬੱਦਾ ਚੱਟੀ ਵਾਲਾ ਮਜਬੂਰੀ ਨਾਲ ਨਹੀਂ ਰੱਬ ਚੇਤੇ ਕਰਨਾ ਪੈਂਦਾ, ਉਹਨਾਂ ਨੂੰ ਤੇ ਰੱਬ ਹਰ ਪਲ ਯਾਦ ਰਹਿੰਦਾ ਹੀ ਰਹਿੰਦਾ ਹੈ, ਜਦੋਂ ਰੱਬ ਨਾਲ ਪ੍ਰੇਮ ਬਣ ਜਾਏ। ਇਸ ਕਰਕੇ ਪ੍ਰੇਮ ਹੋਣਾ ਬਹੁਤ ਜ਼ਰੂਰੀ ਹੈ ਮਾਲਕ ਦੇ ਨਾਲ। ਤਾਂ ਮਹਾਰਾਜ ਕਹਿੰਦੇ ਆ, ਭਾਈ ਹਰ ਜਪੀਐ ਭਏ ਸੱਚ ਪਿਆਰ। ਹਰੀ ਨੂੰ ਜਪ ਤੇ ਪਿਆਰ ਨਾਲ ਜਪ, ਤਾਂ ਕਿ ਤੇਰਾ ਪਿਆਰ ਹੋਰ ਜ਼ਿਆਦਾ ਵੱਧ ਜਾਏ। ਫਿਰ ਕਹਿ ਦਿੱਤਾ, ਨਾਨਕ ਨਾਮ ਗੁਰਮਤਿ ਉਰ ਧਾਰ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਨਾਮ ਦੀ ਮੋਹਰ ਲਾਈ ਗੁਰੂ ਅਮਰਦਾਸ ਜੀ ਨੇ ਤੇ ਕਹਿ ਦਿੱਤਾ, ਭਾਈ ਗੁਰੂ ਦੀ ਮੱਤ ਨੂੰ ਆਪਣੇ ਹਿਰਦੇ ਵਿੱਚ ਧਾਰਨ ਕਰ ਤੇ ਗੁਰੂ ਦੀ ਮੱਤ ਤੇ ਤੁਰਦਾ ਹੋਇਆ ਇਸ ਨਾਮ ਨੂੰ ਕਮਾਉਣਾ ਕਰ, ਕਿਉਂਕਿ ਗੁਰੂ ਜੀ ਦੀ ਮੱਤ ਤੇ ਚੱਲ ਕੇ ਹੀ ਨਾਮ ਦੀ ਦਾਤ ਮਿਲਦੀ ਹੈ। ਗੁਰੂ ਦੀ ਮੱਤ ਹੀ ਬੰਦੇ ਨੂੰ ਅੰਦਰ ਦੀ ਅਡੋਲਤਾ ਬਖਸ਼ਿਸ਼ ਕਰਦੀ ਹੈ। ਗੁਰੂ ਦੀ ਮੱਤ ਤੋਂ ਬਗੈਰ ਮਨੁੱਖ ਦਾ ਜੀਵਨ ਅਧੂਰਾ ਜਿਹਾ ਜਾਪਦਾ ਹੈ। ਅੱਜ ਗੁਰੂ ਅਮਰਦਾਸ ਮਹਾਰਾਜ ਜੀ ਨੇ ਇੱਥੇ ਤਿੰਨ ਅਸ਼ਟਪਦੀਆਂ ਸੀ ਸੰਪੂਰਨ ਕੀਤੀਆਂ ਨੇ ਜੀ। ਇਸ ਤੋਂ ਅਗਲੀਆਂ ਅਸ਼ਟਪਦੀਆਂ ਆਪਾਂ ਕੱਲ੍ਹ ਦੇ ਦੀਵਾਨਾਂ ਵਿੱਚ ਵਿਚਾਰਾਂਗੇ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਿਰਪਾ ਕਰਨ, ਆਪ ਸਭ ਜੁੜੇ ਹੋ, ਤੁਹਾਡਾ ਸਭਨਾਂ ਦਾ ਧੰਨਵਾਦ ਹੈ। ਹੋਈਆਂ ਬੇਅੰਤ ਬੇਅੰਤ ਭੁੱਲਾਂ ਗਲਤੀਆਂ ਦੀ ਖਿਮਾ ਜੀ। ਆਓ 2-4 ਮਿੰਟ ਆਪਾਂ ਨਾਮ ਜਪਣਾ, ਸਾਰੇ ਕਿਰਪਾ ਕਰਿਓ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।